ਜੈ ਸ਼੍ਰੀ ਰਾਮ। ਮੈਂ ਸਾਰੇ ਭਾਰਤ ਵਾਸੀਆਂ ਨੂੰ ਅਯੋਧਿਆ ਦੇ ਵਿੱਚ ਰਾਮ ਜੀ ਦੇ ਆਉਣ ਨਾਲ, ਉਹਨਾਂ ਦੇ ਆਉਣ ਤੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ ਤੇ ਸਾਰਿਆਂ ਨੂੰ ਮੈਂ ਕਹਿਣਾ ਚਾਹੂੰਗਾ ਕਿ ਅੱਜ ਦੇ ਦਿਨ ਨੂੰ ਆਪਾਂ ਦੀਵਾਲੀ ਦੇ ਦਿਨ ਦੀ ਤਰ੍ਹਾਂ ਮਨਾਈਏ। ਤੇ ਕਿਸੇ ਨੂੰ ਮੈਂ ਦੇਖ ਰਿਹਾ ਕਿ ਕੋਈ ਇੱਥੇ ਪਟਾਕੇ ਚਲਾ ਰਿਹਾ ਤੇ ਤੇ ਕੋਈ ਲੰਗਰ ਲਗਾ ਰਿਹਾ, ਕਿਸੇ ਨੇ ਚਾਹ ਦਾ ਲੰਗਰ ਲਗਾਇਆ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਸਭ ਕੁਝ ਦੇਖ ਕੇ। ਤੇ ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਸਾਰੇ ਇਸ ਦਿਨ ਨੂੰ ਦੀਵਾਲੀ ਦੀ ਤਰ੍ਹਾਂ ਮਨਾਉਣ। ਤੇ ਇਹ ਆਪਾਂ ਸਮਝਦੇ ਹਾਂ ਕਿ ਆਪਣੇ ਹਰ ਸਾਲ ਹੁਣ ਦੋ ਦੀਵਾਲੀਆਂ ਹੋ ਗਈਆਂ, ਅੱਜ ਦੇ ਦਿਨ ਨੂੰ ਵੀ ਆਪਾਂ ਬਹੁਤ ਧੂਮਧਾਮ ਨਾਲ ਮਨਾ ਰਹੇ ਹਾਂ। ਤੇ ਮੈਂ ਆਪਣੇ ਸਾਰੇ ਭਰਾਵਾਂ ਦੇ ਨਾਲ ਇੱਕ ਕਾਰ ਯਾਤਰਾ ਦੇ ਵਿੱਚ ਨਿਕਲਿਆ, ਜਿਹੜਾ ਕਿ ਆਪਾਂ ਸਮਾਪਤੀ ਦਰੇਸੀ ਦੇ ਵਿੱਚ ਕਰਨ ਜਾ ਰਹੇ ਹਾਂ। ਉੱਥੇ ਵੀ ਆਤਿਸ਼ਬਾਜ਼ੀ ਦਾ ਬਹੁਤ ਵਧੀਆ ਪ੍ਰੋਗਰਾਮ ਆਪਾਂ ਅਰੇਂਜਮੈਂਟ ਕੀਤਾ ਹੈ। ਬਹੁਤ ਬਹੁਤ ਧੰਨਵਾਦ ਜੀ। ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਆਪਣੇ ਧਰਮ ਦੇ ਨਾਲ, ਆਪਣੇ ਵਿਰਸੇ ਦੇ ਨਾਲ ਜੁੜੇ ਰਹਿਣਾ ਚਾਹੀਦਾ ਹੈ ਤੇ ਆਪਣੇ ਕਲਚਰ ਨੂੰ ਕਦੀ ਨਹੀਂ ਭੁੱਲਣਾ ਚਾਹੀਦਾ। ਵੈਸਟਰਨ ਕਲਚਰ ਨੂੰ ਛੱਡ ਕੇ ਅੱਜ ਨੌਜਵਾਨ ਪੀੜ੍ਹੀ, ਤੁਸੀਂ ਸਾਰੇ ਮੇਰੇ ਨਾਲ ਜਿੰਨੇ ਵੀ ਚੈੱਕ ਕਰ ਸਕਦੇ ਹੋ, ਸਾਰੇ ਨੌਜਵਾਨ ਪੀੜ੍ਹੀ ਮੇਰੇ ਨਾਲ ਆਈ ਹੈ, ਉਹ ਸਾਰੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੇ ਆਪਾਂ ਕਿ ਸਾਰੇ ਜੈ ਸ਼੍ਰੀ ਰਾਮ ਦਾ ਨਾਰਾ ਲਗਾਏ ਤੇ ਆਪਣੇ ਹਿੰਦੂਤਵ ਨੂੰ ਅਪਣਾ ਕੇ ਤੇ ਆਪਾਂ ਅੱਗੇ ਵਧੀਏ। ਹਿੰਦੁਸਤਾਨ ਨੂੰ ਆਪਾਂ ਇੱਕ ਹਿੰਦੂ ਦੇਸ਼ ਜਿਹੜਾ ਕਹਿ ਸਕਦੇ ਹਾਂ ਤੇ ਰਾਮ ਜੀ ਉਹਦੇ ਵਿੱਚ ਸਭ ਤੋਂ ਸਰਵੋਪਰੀ ਨੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
वो आ रही है, आई ट्वेंटी भी आ रही है।